ਹਲੋ ਹਾਂ ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਆਂ ਹਾਂਜੀ ਮੇਰਾ ਨਾਮ ਨੀਤੂ <th>ਥਾਪਰ ਹੈ ਜੀ ਮੈਂ ਗੋਪਾਲ ਇਨਕਲੇਵ ਜੀਟੀ ਰੋਡ ਨੀਅਰ ਪੈਪਸੀ ਫੈਕਟਰੀ ਦੀ ਵਸਨੀਕ ਆ ਤੇ ਮੈਂ ਇੱਥੇ 14 ਸਾਲ ਤੋਂ ਰਹਿ ਰਹੀ ਆ ਸਰ ਤੇ 14 ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ 16 ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਆ ਚੋਰੀ ਚੋਰੀ ਹੋਈ ਆ ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ ਜਿਸ ਵਿੱਚ ਸਮਾਨ ਚੋਰੀ ਦਾ ਕੋਈ ਸਿੱਟਾ ਕਰਜ ਘਰ ਵਿੱਚ ਜੀ ਕੋਈ ਨਹੀਂ ਸੀ ਮੇਰੇ ਗੈਸਟ ਆਏ ਹੋਏ ਐਨ ਆਰ ਆਈ ਮੇਰੀ ਨਾਨਾ ਆਈ ਹੋਈ ਹੈ ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਆ ਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ ਮਤਲਬ 5 ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਆ ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ ਬਾਹਰ ਦੀ ਲੋਕ ਲਗਾ ਕੇ ਉਹਨੂੰ ਸਵੇਰੇ ਪਤਾ ਲੱਗਾ ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੌਕ ਕੀਤਾ ਹੋਇਆ ਆ ਕਿੰਨੇ 골ਡ ਤੋਲਾ ਸੀਗਾ 골ਡ ਤੋਲੇ ਸੋਨਾ ਸੀਗਾ ਤੇ ਕੀ ਕੀ ਹੋਰ ਚੋਰੀ ਹੋਇਆ ਸੋਨਾ ਤਕਰੀਬਨ ਜੀ ਨਨਾਨ ਹੁਣਾ ਮੇਰੇ ਨਨਾਨ ਸੀ ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉੱਥੋਂ ਨਾਲ ਲਿਆਏ ਸੀ ਸੋਨਾ ਜੋ ਮੇਰਾ ਘਰ ਦੇ ਵਿੱਚ ਸੋਨਾ ਪਿਆ ਸੀ ਸਾਡਾ ਤਕਰੀਬਨ ਪਲੱਸ 30 ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ ਚੋਂ ਚੋਰੀ ਹੋਇਆ ਹੈ ਤੇ ਉਸ ਤੋਂ ਬਿਨਾ ਮੇਰੀ ਬੇਟੀ ਬਾਹਰ ਜਾ ਕੇ ਆਈ ਆ ਮੇਰੇ ਕੋਲ ਡਾਲਰ ਸੀ ਮੇਰੀ ਨਣਾਣ ਹੋਣਾ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ ਡਾਲਰ ਹੁਣ ਕਿੰਦਾ ਅੰਦਾਜ਼ਾ ਐਸਟੀਮੇਟ ਐਸਟੀਮੇਟ ਜੀ 2000 ਡਾਲਰ 2000 ਹਾਂਜੀ ਜੀ ਇੰਡੀਅਨ ਰੁਪੀਸ ਤੋਂ ਅਲੱਗ ਸੀਗਾ ਇੰਡੀਅਨ ਰੁਪੀਸ 1.5 ਲੱਖ ਦੇ ਕਰੀਬ ਸੀਗਾ ਕਿਉਂਕਿ ਮੇਰੀ ਨਣਾਣ ਨੇ ਸੀ ਜੋ ਉਹਨਾਂ ਨੇ ਆਪਣਾ ਕੈਸ਼ ਜਿਹੜਾ ਸੀਗਾ ਆਪਣਾ ਡਾਲਰ ਸੀ ਉਹ ਥੋੜਾ ਕੈਸ਼ ਕਰਵਾਇਆ ਹੋਇਆ ਸੀਗਾ ਹਾਂਜੀ ਉਹਦੇ ਕਰੀਬ 1.5 ਤੋਂ 2 ਲੱਖ ਰੁਪਿਆ ਕੈਸ਼ ਸਾਡਾ ਇੰਡੀਅਨ ਸੀ ਬਾਕੀ ਬਾਹਰ ਵਾਲਾ 70 ਡਾਲਰ ਕੈਮਰਾ ਸੀਸੀਟੀਵੀ ਕੈਮਰਾ ਵਿੱਚ ਨਜ਼ਰ ਆ ਰਹੇ ਆ ਕੁਛ 5-6 ਵਿਅਕਤੀ ਜਿਹੜੇ ਜਿਨ੍ਹਾਂ ਨੇ ਨਿੱਕਰ ਆ ਪਾਈਆਂ ਔਰ ਟੀ-ਸ਼ਰਟ ਆ ਪਾਈਆਂ ਹੋਈਆਂ ਉਹ ਪਿੰਡ ਦੇ ਮਹੱਲੇ ਆਪਣੇ ਤੁਹਾਡੇ ਰੂਮ ਦੇ ਵਿੱਚ ਘੁੰਮ ਰਹੇ ਆ ਕੀ ਹੁੰਦਾ ਤੁਸੀਂ ਹਾਂਜੀ ਉਹਨਾਂ ਨੂੰ ਉਹ ਬਿਲਕੁਲ ਬੇਫਿਕਰ ਹੋ ਕੇ ਆਏ ਹੋਏ ਸੀਗੇ 2 ਘੰਟੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਲਗਾਏ ਨੇ ਖਿੜਕੀ ਬਿਲਕੁਲ ਮੇਰੀ ਤੋੜ ਕੇ ਕੱਢ ਕੇ ਖਿੜਕੀ ਨੂੰ ਬਾਹਰਲੇ ਕਮਰੇ ਦੀ ਨੂੰ ਤੇ ਉਹ ਉਹਨਾਂ ਨੇ ਐਂਟਰੀ ਕੀਤੀ ਆ ਉਸ ਤੋਂ ਬਾਅਦ ਉਹ ਮੇਰੇ ਘਰ ਦੇ ਅੰਦਰ ਘੁੰਮਦੇ ਰਹੇ ਨੇ ਫਿਰ ਮੇਰੇ ਰੂਮ ਦੇ ਵਿੱਚ ਚੋਰੀ ਕਰਨ ਗਏ ਨੇ ਸਾਰੀ ਪੂਰੇ 2 ਘੰਟੇ ਬੇਖੌਫ ਹੋ ਕੇ ਉਹ ਬੰਦੇ ਘੁੰਮੇ ਨੇ ਪੰਜ ਪ੍ਰਸ਼ਾਸਨ ਨੂੰ ਤਲਾਸ਼ ਦਿੱਤੀ ਸੀ ਪ੍ਰਸ਼ਾਸਨ ਨੂੰ ਹਾਂਜੀ ਅਸੀਂ ਉਸੇ ਮਾਰਨਿੰਗ ਹੀ ਤਲਾਸ਼ ਦੇ ਦਿੱਤੀ ਸੀ 16 ਤਰੀਕ ਨੂੰ ਤੇ ਫਿਰ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੋਈ ਆ ਉਹ ਸਾਡੇ ਨਾਲ ਆ ਕੰਮ ਕਰ ਰਹੇ ਨੇ ਪਰ ਮੇਰੀ ਪ੍ਰਸ਼ਾਸਨ ਨੂੰ ਫਿਰ ਵੀ ਇਸ ਜਰੀਏ ਵੀ ਥੋੜਾ ਇਹ ਹੈ ਕਿ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਫੜਿਆ ਜਾਏ ਕਿੰਨੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਮੈਨੂੰ ਜਾਂਦਾ ਨਹੀਂ ਏ 30 ਪਲੱਸ ਦਾ ਨੁਕਸਾਨ ਹੋ ਗਿਆ ਜੀ 30 ਲੱਖ ਦਾ ਤਾਂ ਅਸੀਂ ਸੋਨੇ ਦਾ ਹੀ ਤੁਹਾਨੂੰ ਦੱਸ ਰਹੇ ਆ ਕਿਉਂਕਿ ਮੇਰੇ ਜਿਹੜੇ ਨਨਾਨਾ ਮੇਰੀ ਬੇਟੀ ਆ ਇਹਨਾਂ ਦੀਆਂ ਵਾਚ ਬਹੁਤ ਬ੍ਰਾਂਡਡ ਸੀਗੀਆਂ ਜਿੰਨਾ ਵਿੱਚੋਂ ਵਾਚ 60000 70000 ਵਾਲੀਆਂ ਤਾਂ ਵਾਚ ਜੀ ਸੀਗੀਆਂ ਜਿਹਦੇ ਵਿੱਚੋਂ ਕਿ 8 ਵਾਚ ਮੇਰੀ ਬੇਟੀ ਦੀਆਂ ਸੀਗੀਆਂ ਤੇ 8 ਦੇ ਕਰੀਬ ਹੀ ਵਾਚ ਮੇਰੀ ਨਨਾਨ ਦੀ ਫੈਮਲੀ ਬਾਹਰ ਉਹ ਜਿਹੜੀ ਆਈ ਹੋਈ ਆ ਉਹ ਲੈ ਕੇ ਆਈ ਹੋਈ ਸੀ ਆਪਣੇ ਨਾਲ ਉਹ ਸਾਰੀ ਵਾਚ ਵੀ ਚੋਰੀ ਕੀਤੀ ਗਈ ਬ੍ਰਾਂਡਡ ਜਿੰਨਾ ਸਮਾਨ ਸੀ ਸਾਰਾ ਲੈ ਗਏ ਆ ਜਿਹੜੀ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਘੰਬਰ ਹੈ ਵਿੱਚ ਵਿਅਕਤੀ ਉਹ ਉਸ ਵਾਲੇ ਲੈ ਗਏ ਟਰੇਸ ਕਰਕੇ ਇਹਨੂੰ ਚੈਕਿੰਗ ਪੁਲਿਸ ਹਾਂਜੀ ਪੁਲਿਸ ਸਾਰਾ ਟਰੇਸ ਕਰਕੇ ਲੈ ਗਈ ਆ ਹਾਂਜੀ ਪੁਲਿਸ ਵੀਡੀਓ ਬਣਾ ਕੇ ਲੈ ਗਈ ਕੋਈ ਤੁਹਾਨੂੰ ਸ਼ੱਕ ਕਿ ਇਹਦੇ ਉੱਤੇ ਕੋਈ ਵਿਅਕਤੀ ਕੋਈ ਪਤਾ ਕੋ ਤੁਹਾਨੂੰ ਕਿ ਜਿਹੜਾ ਜਿੱਥੇ ਸ਼ੱਕ ਹੋ ਸਕੇ ਤੁਹਾਨੂੰ ਅ ਫਿਲਹਾਲ ਤਾਂ ਸਾਨੂੰ ਹਲੇ ਵੀਡੀਓ ਹੀ ਆ ਰਹੀਆਂ ਇਸ ਗਰੁੱਪ ਦੀਆਂ ਕਿਉਂਕਿ ਇਹ ਕਦੀ ਕਿਤੇ ਚੋਰੀ ਕਰ ਰਿਹਾ ਕਦੀ ਕਿਤੇ ਚੋਰੀ ਕਰ ਰਿਹਾ ਹੈ ਬਾਕੀ ਪੁਲਿਸ ਸਾਡੀ ਪੂਰੀ ਹੈਲਪ ਕਰ ਰਹੀ ਆ ਉਹਨਾਂ ਨੂੰ ਸ਼ਾਇਦ ਕੁਝ ਪਤਾ ਲੱਗ ਰਿਹਾ ਹੈ ਤਾਂ ਉਹ ਕਹਿੰਦੇ ਸੀ ਕਿ ਅਸੀਂ ਜਲਦੀ ਤੋਂ ਜਲਦੀ ਤੁਹਾਡੀ ਹੈਲਪ ਕਰਾਂਗੇ ਹੈਲੋ ਹੈਲੋ ਭਜੀ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ ਕਿ ਚੋਰੀ ਹੋਈ ਹੈ 16 ਤਰੀਕ ਨੂੰ ਕੀ ਕਹਿਣਾ ਹੈ ਕੀ ਨਾਗਰ ਸਰ ਮੇਰਾ ਨਾਮ ਮਨੀਸ਼ ਕੁਮਾਰ ਹੈ ਮੈਂ ਬੇਸਿਕਲੀ ਯਹਾਂ ਤੇ ਰਹਤਾ ਹੂੰ ਆਲਮੋਸਟ 7 ਸਾਲ ਹੋ ਗਏ ਮੇਰੇ ਕੋਈ ਆ ਰਹਤੇ ਹੋਏ ਐਜ਼ ਅ ਰੈਂਟਲ 16 ਤਰੀਕ ਦੀ ਰਾਤ ਨੂੰ ਜਦ ਮੈਂ ਸੋਇਆ तो सब ठीक था सब नॉर्मल था मैंने सब लॉक वगैरह लगा के अपनी कैमरा वगैरह सब ऑन होते जैसे यूजली पर रात को जब मैं सवेरे जब उठा सतारह तरीक की सवेरे तो मेरा दरवाज़ा नहीं खुल रहा था तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है तो घर पे तो कोई था नहीं तो मेरा लॉक कैसे लग गया फिर बाहर से तो फिर मैंने बाहर आसपास लोगों को जो मेरे नोन में है यहाँ पे ए डी जी पी जी है और यहाँ साथ में मेरे नोन है तो मैंने उनको कॉल किया सुबह सुबह तो फिर वो एक लड़के ने मेरा फ़ोन उठाया तो वो फ़ोन जैसे ही उसने उठाया तो फिर वो भागे हुए आया तो उसने देखा ऊपर आके मैंने उसको बोला कि मैं क्या गेट वगैरह देख सब कुछ देख क्योंकि मैं तो लॉक हूँ तो मेरे को पता नहीं है तो वो फिर आया तो उसने देखा कि गेट वगैरह भैया गेट तो खुला पड़ा है सारा कुछ फिर वो ऊपर आया और उसने मतलब मेरे को पूछा कि आप कौन से कमरे में हो तो मैं ऊपर वाले कमरे में जहाँ सोता था उसको पता था कि मैं कहाँ सोता हूँ तो फिर वो आया उसने वो दरवाज़ा धक्के मार के उसने तोड़ा तो जब तोड़ा तो फिर हम बाहर आए फिर हमने सब देखा मेरे साथ वो भी था हम तो हमने सारे रूम्स देखे रूम्स में घूमे तो हमें सब पता लगा कि यहाँ पे चोरी हो गई है

कि कहाँ से आए हैं पर लेकिन जब सुबह साढ़े आठ बजे के करीब सब सब लोग यहाँ इकट्ठे हो गए तो सब आसपास घूमने लगे कि कहां से आए होंगे तो यहाँ पीछे एक खिड़की है वो खिड़की उन्होंने तोड़ के वो अंदर घुसे तो पुलिस वालों को दे दे थी? हाँ जी, वालों को को जानकारी जानकारी दे दे दी दी जी पुलिस पुलिस सर सुबह ही थी उसी टाइम और वाले आ भी गए थे तो आपको किसी पे शक कौन सा कोई ऐसा व्यक्ति हो सात साल साल में सर हमने ऐसा कभी ऐसा इंसिडेंस ना देखा और ना ही हमने ऐसा मालूम हो भाई इनके घर में परिवार कहीं बाहर गया हुआ है आप अकेले हो किसी को मालूम हो ये तो सर देखो आसपास के लोगों को कॉलोनी को तो ऑलमोस्ट सभी को पता था कि नीतू दीदी नहीं है यहाँ पे क्या मांग कर जी जो भी है कार्रवाई होनी चाहिए पुलिस जो है वो इन्वेस्टिगेशन कर भी रही है और बहुत ज्यादा हेल्प कर रही है पुलिस तो आगे भी पुलिस ऐसी हेल्प करती रहे तो जानकारी में बहुत सर की नाम है अगर ऐसे साहब एक गोपाल कॉलोनी में चोरी हुई है मेरा नाम है जी पुष्प कुमार मैं फ्लोर जी ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ ਸਵਾਤੀ ਰਾਤ ਨੂੰ ਅਨਪਛਾਤੇ ਵਿਅਕਤੀਆਂ ਵੱਲੋਂ ਘਰ ਚੋਂ ਵਾਲੀ ਚੋਰੀ ਕੀਤੀ ਗਈ। ਜਿਸ ਸੰਬੰਧ ਜਿਹੜੀ ਐਫ ਆਈ ਆਰ 224 ਉਹ ਹੀ ਦਰਜ ਕੀਤੀ ਸੀ। ਤੇ ਜਿਹੜੀ ਆਪਣੇ ਹੈਗੇ ਨੇ ਨੀਤੂ <th>ਠਾਪੜ ਦੇ ਬਿਆਨ ਤੇ ਪਛਾਤਾਜ ਹੋਇਆ। ਤਫਸੀਲ ਸਾਡੀ ਚੱਲਦੀ ਪਈ ਹੈ ਤੇ ਛੇਤੀ ਨੂੰ ਹਲਕਿਤ ਹੋ ਜਾਊਗਾ। ਪਰ ਬਾਅਦ ਵਿੱਚ ਦੱਸਿਆ ਕਿੰਨੇ ਤੋਂ ਲੱਖ ਦੀ ਹੋਈ ਚੋਰੀ ਅੰਦਾਜ਼ਾ। ਸਾਨੂੰ ਇਹਨਾਂ ਦੇ ਦੱਸੇ ਵੀ ਗੈਣਾ ਚੋਰੀ ਬਾਅਦ ਚ ਸਾਨੂੰ ਡਿਸ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ। ਕੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਕਿੰਨੇ 5 6 ਜਣੇ ਜਿਹੜੇ ਇਕੱਤਰਾਂ ਪਾਈਆਂ ਘੁੰਮ ਰਹੇ ਆ ਉੱਥੇ ਵੀ ਉਹ ਸੀਸੀਟੀਵੀ ਦੇ ਹਰੇਕ ਤੇ ਭਾਈ ਸੀਸੀਟੀਵੀ ਉਹਨਾਂ ਦੇ ਘਰ ਲਗਾਏ ਹੋ ਫੁਰੀ ਚੈੱਕ ਕੀਤੇ ਆ ਉਹਦੇ ਵਿੱਚ ਤਕਰੀਬ 5 ਜਿਹੜੇ ਹੈਗੇ ਨੇ ਮੁੰਲੇ ਨੇ ਜਿਨ੍ਹਾਂ ਦੀ ਉਮਰ ਕੋਈ 35 40 ਦੇ ਚੈਗੀ ਹੈ ਹਾਂਜੀ ਤੇ ਉਹਨਾਂ ਪਛਾਹੀ ਮਹੋਰੀ ਆਪਣੇ ਲਾਏ ਆ ਅੱਛਾ ਕੀ ਲੱਗਦਾ ਲੱਗੇ ਵੀ ਲੱਗੇ ਪਊ ਲੱਗੇ ਕੋਸ਼ਿਸ਼ ਚੱਲੀ ਆ ਜੀ ਜਿੰਨੀ ਜਲਦੀ ਸਭ ਨੂੰ ਤਸਕਦ ਕੁ